ਉਹ ਵੀਰੇ ਅੱਜ ਡੇਰਾ ਲਾ ਲਿਆ, ਮਿੰਟੂ ਜੀ ਪਹੁੰਚ ਗਏ, ਸਾਰੇ ਸੰਦ ਭਾਂਡੇ ਖੋਲ ਲਏ। ਆਹ ਦੇਖੋ ਭਰ ਰਹੇ ਆ ਸਬਸਿਡੀਆਂ, ਨੇਰੀ ਠਾਲੀ ਪਈ ਆ ਪੂਰੀ।
ਕੋਈ ਗੱਲ ਨਹੀਂ, ਆ ਜਾਓ।
ਇਹ ਫੁੱਲ ਵੀਡੀਓ ਚ ਹੁਣ ਜਾਣਕਾਰੀ ਵੀ ਲਓ।
ਭਰਨ ਦਾ ਕੋਈ ਐਡਾ ਮਤਲਬ ਠੀਕ ਹੈ, ਜਿਹਨੇ ਭਰਨਾ ਭਰ ਸਕਦਾ, ਪਰ ਉਹ 'ਚ ਵੀ 40% ਹੀ ਸਬਸਿਡੀ ਹੈ। ਉਹ 'ਚ ਕੋਈ ਸਬਸਿਡੀ ਇਹ ਨਹੀਂ ਵੀ ਗਰੁੱਪ ਸਿਸਟਮ 'ਚ 80% ਹੈ, ਉਹ ਨਹੀਂ ਹੈਗਾ, ਹੈਗੀ 40% ਹੀ ਹੈ।
ਠੀਕ ਹੈ ਜੀ। ਇੱਕ ਮਾੜਾ ਜਿਹਾ ਚਾਨਣਾ ਭਤੀਜ ਹੋਰ ਪਾ ਦੇ ਵੀ ਜਿਨ੍ਹਾਂ ਨੇ ਪਹਿਲਾਂ ਸਬਸਿਡੀਆਂ ਲਈਆਂ ਹੋਈਆਂ ਨੇ ਬੰਦਿਆਂ ਨੇ, ਜੇ ਉਹਨਾਂ ਨੂੰ ਕਿੰਨਾ ਟਾਈਮ ਬਾਅਦ ਮਿਲੂਗੀ ਫਿਰ?
ਹਾਂਜੀ, ਬਿਲਕੁਲ। ਜਿਹੜਾ ਸੁਪਰ ਸੀਡਰ ਹੈ ਉਹ ਸਵਰਾਜ ਦਾ ਹੀ ਹੈ, ਮਤਲਬ ਜੋ ਜੋ ਸਵਰਾਜ ਦਾ ਹੁੰਦਾ ਅਸੀਂ ਸਵਰਾਜ ਦਾ ਹੀ ਦਵਾਂਗੇ, ਹਨਾ।
ਹਾਂ,
ਜੇ ਤੁਸੀਂ ਬਾਹਰੋਂ ਲਓਗੇ ਤਾਂ ਬਾਹਰ ਵੀ ਭਰਦੇ ਹੀ ਨੇ ਵੀਰੇ ਸਾਰੇ, ਹਨਾ, ਅਸੀਂ ਵੀ ਭਰਦੇ ਆ, ਹਰੇਕ ਬੰਦੇ ਨੇ ਚਲੋ ਕੰਮ ਕਰਨਾ।
ਆਹੋ ਯਾਰ, ਨਾਲੇ ਯਾਰ ਮੇਰੀ ਗੱਲ ਸੁਣ, ਜਿਹੜਾ ਬੰਦਾ ਭਰੂਗਾ ਉਹ ਖੱਟ ਲੂਗਾ। ਕੋਈ ਹਾਲੈਂਡ ਵਾਲਾ ਭਰੇ, ਕੋਈ ਜੌਂਡੀਅਰ ਵਾਲਾ ਭਰੇ, ਜਿਹੜਾ ਕੋਈ ਮਿਹਨਤ ਕਰੂਗਾ।
ਬਸ ਉਹ ਤਾਂ ਹੈ ਜੀ। ਹਾਂ ਹਾਂ,
ਹੁਣ ਸਭ ਨਾਲੋਂ ਸਸਤਾ। ਹਾਂ ਭਾਈ ਸੋਹਣਿਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਣਾ ਵਾਅਦਾ ਹੋਇਆ ਸੀ ਵੀ ਸਬਸਿਡੀਆਂ ਤੇ ਆਪਾਂ ਵੀਡੀਓ ਪਾਵਾਂਗੇ, ਸਬਸਿਡੀਜ਼ ਤੇ ਵੀਡੀਓ ਕੀ ਪਾਵਾਂਗੇ, ਡਿਟੇਲ ਕੀ ਤੁਹਾਨੂੰ ਸੰਦ ਭਾਂਡਾ ਚਾਹੀਦਾ, ਕਿਹੜੇ ਕਾਗਜ਼ ਪੱਤਰ ਚਾਹੀਦੇ ਨੇ, ਕੌਣ ਬੰਦਾ ਐਲੀਜੀਬਲ ਆ, ਕਿਹੜੀਆਂ ਕਿਹੜੀਆਂ ਸਕੀਮਾਂ ਨੇ, ਕਿਉਂਕਿ ਇਹਦੇ ਵਿੱਚ ਉਲਝਣ ਤਾਣੀ ਬਹੁਤ ਆ। ਇੱਕ ਗੱਲ ਮੈਂ ਪਹਿਲਾਂ ਹੀ ਬੇਨਤੀ ਕਰਦਾ, ਮਿੰਟੂ ਜੀ ਸਿਰਫ ਦੋ ਤਹਿਸੀਲਾਂ ਲਈ ਰਿਸਪੌਂਸੀਬਲ ਨੇ, ਤਹਿਸੀਲ ਨਾਭਾ ਤੇ ਅਮਲੋਹ।
ਹਾਂਜੀ,
ਨਾਭਾ ਤੇ ਅਮਲੋਹ ਦਾ ਕੋਈ ਵੀ ਫਾਰਮਰ ਭਾਦਸੋਂ ਕਿਸਾਨ ਟਰੈਕਟਰ ਤੇ ਆ ਕੇ ਮਿੰਟੂ ਤੋਂ ਆਪਣੀ ਫਾਈਲ ਭਰਾ ਸਕਦਾ। ਬਾਕੀ ਜਿਹੜਾ ਪੰਜਾਬ ਆ ਉਹਦੇ ਲਈ ਇਹ ਇੱਕ ਇਨਫੋਰਮੇਟਿਵ ਵੀਡੀਓ ਆ, ਉਹਨਾਂ ਨੂੰ ਆਪਾਂ ਸੇਧ ਦੇ ਦੇਣੀ ਆ, ਜਿਹੜਾ ਆਪਣਾ ਏਰੀਆ ਉਹਨਾਂ ਨੂੰ ਆਪਾਂ ਸਰਵਿਸ ਦੇ ਦੇਣੀ ਆ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਇਹ ਆ ਵੀ ਅਮਲੋਹ ਤੇ ਨਾਭੇ ਦੇ ਕਿਸਾਨ ਹੀ ਭਾਦਸੋਂ ਆ ਕੇ ਭਰ ਸਕਦੇ ਨੇ। ਬਾਕੀ ਵੀਰੇ ਹੁਣ ਸਾਰੇ ਪੰਜਾਬ ਦਾ ਥੋੜਾ ਆਪਾਂ ਸਾਂਭ ਸਕਦਾ ਇੱਕ ਬੰਦਾ, ਬੰਦਾ ਹੀ ਆ, ਕੋਈ ਜਿੰਨ ਭੂਤ ਤਾਂ ਹੈ ਨਹੀਂ ਵੀ ਆਰਡਰ ਕਰ ਦੇਣਾ। ਸੋ ਅਗਲੀ ਗੱਲ ਆ, ਹੁਣ ਮਿੰਟੂ ਜੀ ਤੋਂ ਪੁੱਛਦੇ ਆ ਵੀ ਸਕੀਮਾਂ ਕਿਹੜੀਆਂ ਕਿਹੜੀਆਂ ਨੇ। ਹੋਰ ਮਹਾਰਾਜ ਦੇਵਤੇ ਰਾਜੀ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ। ਗੱਲ ਇਹ ਆ ਭਤੀਜ ਵੀ ਸਭ ਤੋਂ ਪਹਿਲਾਂ ਤਾਂ ਉਹ ਸਕੀਮ ਬਾਰੇ ਦੱਸ ਜਿਹੜੀ ਇੰਡੀਵਿਜੂਅਲ ਜੀ ਚ ਮੇਰੇ ਵਾਲਾ ਸੁਪਰ ਸੀਡਰ ਪਾਇਆ ਤੁਸੀਂ।
ਹਾਂ, ਜਿਹੜਾ ਇੱਕ ਕੱਲਾ ਜਿਵੇਂ ਵੀਰੇ ਦੀ ਸਬਸਿਡੀ ਭਰੀ ਹੈ, ਇਹਨਾਂ ਦੇ ਜਿਹੜਾ ਕੱਲਾ ਇੰਡੀਵਿਜੂਅਲ ਇੱਕ ਫਾਰਮਰ ਹੈ, ਠੀਕ ਹੈ ਜੀ, ਉਹਦੇ ਵਿੱਚ ਆਪਾਂ ਨੂੰ ਜਿਹੜਾ 50% ਸਬਸਿਡੀ ਹੈ, ਠੀਕ ਹੈ ਜੀ, ਉਹਦੇ ਲਈ ਸਿਰਫ ਕੱਲਾ ਆਪਾਂ ਨੂੰ ਫਰਦ ਤੇ ਜੇ ਫਾਰਮ ਚਾਹੀਦਾ, ਠੀਕ ਹੈ ਜੀ, ਉਹਦੇ ਲਈ ਹੋਰ ਕੁਝ ਨਹੀਂ ਹੈਗਾ ਇਹੋ ਜਿਹਾ।
ਹੂੰ ਹੂੰ ਠੀਕ ਹੈ ਜੀ। ਹਾਂ ਹੂੰ ਠੀਕ ਹੈ ਜੀ,
ਜਿਹੜੀ ਇੰਡੀਵਿਜੂਅਲ 'ਚ ਆਪਾਂ ਇੱਕ ਸਬਸਿਡੀ ਭਰ ਸਕਦੇ ਹਾਂ, ਉਹ ਕੋਈ ਵੀ ਲੈ ਸਕਦੇ ਹਾਂ, ਸੁਪਰ ਸੀਡਰ ਲੈ ਲਓ ਤੇ ਆਪਣਾ ਲੇਜ਼ਰ ਲੈ ਲਓ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਹਾਂ 15 ਤੋਂ 20 ਸੰਦ ਹੈਗੇ ਨੇ, ਜ਼ਿਆਦਾ ਹੀ ਹੋਣਗੇ।
ਕਿੰਨੇ ਕੁ ਸੰਦ ਨੇ ਹੈਗੇ? 15 20 ਮਤਲਬ ਸੰਦ ਤਾਂ ਇਹ ਚ ਉਹੀ ਨੇ ਜਿਹੜੇ ਆਪਣੇ ਕ੍ਰੌਪ ਦੀ ਵੇਸਟ ਮੈਨੇਜਮੈਂਟ ਵਾਲੇ।
ਹਾਂ ਹਾਂਜੀ ਹਾਂਜੀ ਹਾਂਜੀ, ਉਹੀ ਨੇ, ਉਹੀ ਨੇ, ਸਾਰੇ ਉਹੀ ਨੇ।
ਸੋ ਵੀਰੇ ਪਹਿਲੀ ਜਿਹੜੀ ਇਹ ਸਬਸਿਡੀ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਉਹ ਸਬਸਿਡੀ ਆ ਜਿਹਦੇ ਵਿੱਚ ਕ੍ਰੌਪ ਦੀ ਮੈਨੇਜਮੈਂਟ ਵਾਸਤੇ ਸੰਦ ਨੇ। ਇਹਦੇ ਵਿੱਚ ਤੁਹਾਨੂੰ ਸਿਰਫ ਸਿੰਗਲ ਇੰਪਲੀਮੈਂਟ ਮਿਲਣਾ।
ਸਿੰਗਲ ਇੰਪਲੀਮੈਂਟ, ਹਾਂਜੀ ਹਾਂਜੀ, ਉਹ 'ਚ 50%।
ਸੁਪਰ ਸੀਡਰ ਲੈ ਲਓ, ਸਮਾਰਟ ਸੀਡਰ, ਆਪਣੇ ਪਲਾਓ, ਲੱਲਾ ਭੱਲਾ, ਇੱਕ ਸੰਦ, ਹਨਾ ਜੀ।
ਹਾਂਜੀ ਜੀ,
ਇਹ ਹੋ ਗਈ ਜੀ। ਇਹਦੇ ਲਈ ਕਿਹੜਾ ਕਿਹੜਾ ਬੰਦਾ ਭਰ ਸਕਦਾ ਸੰਦ, ਉਹਦੇ ਲਈ ਕੀ ਚਾਹੀਦਾ?
ਉਹਦੇ ਲਈ ਬਸ ਜਿਹੜਾ ਬੰਦੇ ਨੇ ਜਿਹਨੇ ਭਰਨੀ ਹੈ ਉਹਦੇ ਕੋਲ ਫਰਦ ਹੋਣੀ ਚਾਹੀਦੀ ਹੈ, ਜੇ ਫਾਰਮ ਹੋਣੇ ਚਾਹੀਦੇ ਨੇ ਆਨਲਾਈਨ, ਬਸ ਹੋਰ ਉਹਦੇ ਲਈ ਕੁਝ ਨਹੀਂ।
ਆਨਲਾਈਨ ਟਰੈਕਟਰ ਦੀ ਕਾਪੀ ਵੀ ਚਾਹੀਦੀ ਆ।
ਇੱਕ ਟਰੈਕਟਰ ਹੋਣਾ, ਆਰਸੀ ਚਾਹੀਦੀ ਹੈ ਜੇ ਤੁਹਾਡਾ ਪੋਰਟਲ ਤੇ ਨਹੀਂ ਹੈਗਾ ਤਾਂ। ਜੇ ਹੈਗਾ ਫਿਰ ਉਹ ਪਹਿਲਾਂ ਹੀ ਅਪਲੋਡ ਹੋਊਗਾ, ਉਹਦੇ ਲਈ ਲੋੜ ਨਹੀਂ। ਜੇ ਪਹਿਲਾਂ ਸਬਸਿਡੀ ਲਈ ਹੋਈ ਹੈ ਫਿਰ ਲੋੜ ਨਹੀਂ।
ਠੀਕ ਹੈ ਜੀ, ਠੀਕ ਹੈ।
ਜੇ ਨਵਾਂ ਭਰਨਾ ਹੈ, ਮਤਲਬ ਪੋਰਟਲ ਤੇ ਲੌਗਇਨ ਕਰਨਾ ਹੈ, ਤਾਂ ਉਹਦੇ ਲਈ ਆਰਸੀ ਚਾਹੀਦੀ ਹੈ। ਫਰਦ ਤੇ ਜੇ ਫਾਰਮ, ਇਹ ਬਾਰ-ਬਾਰ ਇੱਕ ਚੀਜ਼ ਦੱਸ ਰਹੇ ਆ ਜੀ, ਫਰਦ ਤੇ ਜੇ ਫਾਰਮ ਸਾਨੂੰ ਕੋਈ ਲੋੜ ਨਹੀਂ ਭਰਨ ਲਈ, ਪਰ ਜਦੋਂ ਤੁਹਾਡੇ ਘਰੇ ਇੰਸਪੈਕਟਰ ਜਾਂ ਕੋਈ ਵੀ ਦੇਖਣ ਵਾਲਾ ਆਊਗਾ ਵੈਰੀਫਿਕੇਸ਼ਨ ਕਰਨ ਲਈ, ਉਦੋਂ ਉਹਨਾਂ ਨੂੰ ਲੋੜ ਹੈ, ਸਾਨੂੰ ਕੋਈ ਲੋੜ ਨਹੀਂ ਹੈਗੀ। ਬਟ ਇਹ ਕੰਪਲਸਰੀ ਨੇ ਚੀਜ਼ਾਂ, ਇਹ ਤੁਹਾਨੂੰ ਬਾਅਦ ਦੇ ਵਿੱਚ ਲੋੜ ਪੈਣੀ ਹੈ।
ਅਗਲੀ ਗੱਲ ਆ ਮਹਾਰਾਜ, 5000 ਰੁਪਈਆ ਗਵਰਨਮੈਂਟ ਦੀ ਫੀਸ ਆ, ਸਰਕਾਰ ਦੀ, ਕਿਉਂ ਜੀ?
ਹਾਂਜੀ, ਇਹੀ ਹੈ, ਇੰਨੀ ਹੈ
ਜਿਹੜੀ ਫਾਰਮਰ ਨੂੰ ਨੇ ਭਰਨੀ ਆ, ਜੇ ਉਹਦੀ ਸਬਸਿਡੀ ਨਿਕਲੇ ਵਿੱਚ ਐਡਜਸਟ ਹੋ ਜਾਣੀ ਆ, ਨਾ ਨਿਕਲੀ ਉਹਦੇ ਖਾਤੇ 'ਚ ਵਾਪਸ ਆਉਣੀ ਆ। ਕੋਈ ਵੀ ਬੰਦਾ, ਚਾਹੇ ਮਿੰਟੂ ਹੈ ਚਾਹੇ ਕੋਈ ਹੋਰ ਭਰਦਾ, ਉਹਦੇ ਲਈ ਉਹ ਜ਼ਿੰਮੇਵਾਰ ਨਹੀਂ। ਉਹਦੇ ਲਈ ਕੱਲ ਨੂੰ ਤੁਸੀਂ ਜਿਹੜੀ ਜੁਰਿਸਡਿਕਸ਼ਨ ਆ ਉਹ ਸਰਕਾਰ ਵਰਸਸ ਤੁਸੀਂ ਹੋ, ਕਿਉਂ ਜੀ?
ਜੀ, ਬਿਲਕੁਲ ਇਹੀ ਹੈ, ਇੱਦਾਂ ਹੀ ਹੈ ਜੀ, ਬਿਲਕੁਲ।
ਸਰਕਾਰ ਇਹ ਕਹਿੰਦੀ ਆ ਵੀ ਵਾਪਸ ਆਉਂਦਾ ਤੇ ਆਇਆ ਵੀ ਆ, ਪਰ ਇਹ ਨਹੀਂ ਵੀ ਕੋਈ ਭਰਨ ਵਾਲੇ ਦਾ ਕਸੂਰ ਆ।
100% ਆਉਂਦਾ ਜੀ ਵਾਪਸ। ਜਿਹਦੀਆਂ ਪਿਛਲੇ ਸਾਲ ਭਰੀਆਂ ਸੀ ਉਹਨਾਂ ਦੇ ਸਭ ਦੇ ਪੈਸੇ ਵਾਪਸ ਆਏ ਨੇ।
ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਦਾ ਇਹ ਨਹੀਂ ਹੋਇਆ ਵੀ ਪੈਸਾ ਵਾਪਸ ਨਹੀਂ ਆਇਆ ਜਾਂ ਇਦਾਂ ਦਾ, ਉਹ ਸਭ ਦੇ ਪੈਸੇ ਵਾਪਸ ਆਏ ਨੇ। ਜਿਨ੍ਹਾਂ ਨੇ ਨਹੀਂ ਲਈਆਂ ਜਾਂ ਜਿਨ੍ਹਾਂ ਦੀਆਂ ਆਈਆਂ ਨਹੀਂ, ਉਹਨਾਂ ਦੇ ਆਏ ਨੇ ਪੈਸੇ ਵਾਪਸ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ। ਅਗਲੀ ਗੱਲ ਆ ਗਈ ਮਹਾਰਾਜ, ਹੁਣ ਜਿਹੜੀ ਉਹ ਸਬਸਿਡੀ ਆ ਤੁਹਾਡੀ 30 ਲੱਖ ਵਾਲੀ ਜਿਹਨੂੰ ਕਹਿੰਦੇ ਆ, CRM ਦੇ ਅੰਡਰ ਆ।
ਹਾਂ, CRM ਦੇ ਅੰਡਰ CHC ਚ ਇੰਡੀਵਿਜੂਅਲ ਕਸਟਮਰ ਦੀ ਇੱਕ ਦੀ।
ਠੀਕ ਹੈ ਜੀ,
ਹਾਂਜੀ, ਉਹਦੇ ਵਿੱਚ ਦੋ ਨੇ, ਇੱਕ ਗਰੁੱਪ ਸਿਸਟਮ ਹੈ।
ਉਹ CHC ਹੈ।
ਹਾਂ, ਉਹ CHC ਹੈ, ਇੱਕ ਗਰੁੱਪ ਸਿਸਟਮ ਹੈ।
ਠੀਕ ਹੈ ਜੀ,
ਗਰੁੱਪ ਦਾ ਤਾਂ ਲਗਭਗ ਹਰੇਕ ਬੰਦੇ ਨੂੰ ਪਤਾ ਹੀ ਹੈ, ਕਿਉਂਕਿ ਪਿਛਲੇ 3-4 ਸਾਲਾਂ ਤੋਂ ਚੱਲ ਰਿਹਾ ਉਹ ਸੇਮ ਹੈ।
ਉਹੀ ਸਿਸਟਮ ਆ, ਗਰੁੱਪ ਬਣਾਉਣਾ ਪਊ।
ਜਿਹੜਾ ਇੱਕ CHC ਇਹਨਾਂ ਨੇ ਐਡ ਕੀਤਾ, ਉਹਦੇ 'ਚ ਸੇਮ ਪ੍ਰੋਸੈਸ ਹੈ। ਲੈਣਾ ਉਹੀ 30 ਲੱਖ ਦੇ ਸੰਦ ਨੇ, 30 ਲੱਖ ਦੇ ਵਿਦ ਟਰੈਕਟਰ ਹੈ ਜੀ ਵਿੱਚ, ਜਿਹੜਾ ਮਰਜ਼ੀ ਲੈ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਹਦੇ ਲਈ ਮੇਨ ਜਿਹੜੀ ਆਪਾਂ ਨੂੰ ਮਤਲਬ ਗਵਰਨਮੈਂਟ ਰਿਕੁਆਇਰਮੈਂਟ ਕਰਦੀ ਹੈ, ਫਰਦ, ਜੇ ਫਾਰਮ ਤੇ ਇੱਕ 15 ਲੱਖ ਦੀ ਚਾਹੀਦੀ ਹੈ ਰਿਟਰਨ, ਉਹਦੇ ਵਿੱਚ ਉਹ ਖੇਤੀਬਾੜੀ ਨਾਲ ਰਿਲੇਟਡ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ, ਠੀਕ ਹੈ ਜੀ।
ਉਹ ਖੇਤੀਬਾੜੀ ਤੋਂ ਬਿਨਾਂ 15 ਲੱਖ ਦੀ ਟਰਨਓਵਰ ਦੀ ਰਿਟਰਨ ਚਾਹੀਦੀ ਹੈ।
ਇੱਕ ਮੈਂ ਥੋੜਾ ਜਿਹਾ ਤੁਹਾਨੂੰ ਆਊਟ ਆਫ ਦੀ ਵੇ ਜਾ ਕੇ ਗਾਈਡ ਕਰ ਦਿੰਦਾ। ਜਿਹੜੀ ਇਹ ਮੰਨ ਲਓ ਮੰਗਦੇ ਆ, ਆਪਾਂ ਕਹਿ ਦਿੰਦੇ 15 ਲੱਖ, ਆਪਾਂ ਕਿਵੇਂ ਇਨਕਮ ਸ਼ੋਅ ਕਰਾਵਾਂਗੇ? ਇਹ ਸਾਰਾ ਜੁਗਾੜ CA ਕਰ ਦਿੰਦਾ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਇਹ ਟਰਨਓਵਰ ਦਿਖਾਉਣੀ ਹੁੰਦੀ ਆ, ਨਾ ਕਿ ਟੋਟਲ ਵਿੱਚੋਂ ਇਨਕਮ ਦਿਖਾਉਣੀ ਹੁੰਦੀ ਆ। ਇਹ ਜੁਗਾੜ ਈਜ਼ੀ ਆ, ਤੁਹਾਡਾ ਹੋ ਜਾਊਗਾ, ਕੋਈ ਵੱਡੀ ਗੱਲ ਨਹੀਂ ਹੈਗੀ, ਇਹ CA ਕਰ ਦਿੰਦਾ।
ਹਾਂਜੀ, ਹੋ ਜਾਊਗਾ ਬਿਲਕੁਲ, ਕੋਈ ਐਡਾ ਔਖਾ ਨਹੀਂ।
ਇਹ ਹੋ ਗਈ 30 ਲੱਖ ਵਾਲੀ ਇੱਕ ਗਰੁੱਪ 'ਚ, ਇੱਕ ਹੋ ਗਈ ਇੰਡੀਵਿਜੂਅਲ 'ਚ, ਹਨਾ?
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇੰਡੀਵਿਜੂਅਲ 'ਚ ਇੱਕ ਟਰੈਕਟਰ ਪਾ ਸਕਦੇ ਆ, ਸੁਪਰ ਸੀਡਰ, ਬੇਲਰ, ਲੱਲਾ ਭੱਬਾ, 30 ਲੱਖ ਪੂਰਾ ਕਰਨਾ।
ਹਾਂ, ਬੇਲਰ, ਰੈਕ, ਹਾਂ, 30 ਲੱਖ ਪੂਰਾ ਕਰਨਾ ਜੀ। MB ਪਲੋ ਹੋ ਗਿਆ, ਇਹ ਸਾਰੇ ਵਿੱਚ ਨੇ।
ਠੀਕ ਹੈ ਜੀ,
ਤੇ ਇਹਦੇ ਵਿੱਚ ਇੱਕ ਜਿਹੜਾ ਉਹ ਆਉਂਦਾ ਆਪਣਾ ਕਟਰ ਆਉਂਦਾ, ਉਹ ਵੀ ਵਿੱਚ ਹੈਗਾ, ਸਪਰਬ ਮਾਸਟਰ ਕਹਿੰਦੇ ਨੇ ਉਹਨੂੰ, ਤੇ ਉਹ ਵੀ ਵਿੱਚ ਐਡ ਹੈਗਾ ਇਹਦੇ ਚ।
ਹਾਂ, ਠੀਕ ਹੈ ਜੀ, ਠੀਕ ਹੈ। ਮੰਨ ਕੇ ਚੱਲੋ 80% ਸਬਸਿਡੀ ਆ, 24 ਲੱਖ ਮਿਲਣਾ, ਇਹਦੇ ਵਿੱਚੋਂ ਤੁਸੀਂ 6 ਲੱਖ ਰੁਪਈਆ ਖਰਚਣਾ, 24 ਲੱਖ ਤੁਹਾਨੂੰ ਸਬਸਿਡੀ ਮਿਲਣੀ ਆ।
80% ਸਬਸਿਡੀ ਹੈ। ਹਾਂਜੀ ਹਾਂਜੀ ਹਾਂਜੀ, ਸਬਸਿਡੀ ਮਿਲੇ ਬਿਲਕੁਲ ਜੀ।
ਇਹ ਤੋਂ ਬਾਅਦ ਮਿੰਟੂ ਜੀ ਹੋਰ ਕਿਹੜੀ ਸਕੀਮ ਆ ਗਈ?
ਇੱਕ ਇਹਨਾਂ ਨੇ ਨਾ ਕੱਲ ਲਾਂਚ ਕੀਤੀ ਹੈ ਖੇਤੀਬਾੜੀ ਵਿਭਾਗ ਨੇ ਕੱਲ smam scheme, ਉਹਦੇ ਚ, ਹਾਂ ਪਹਿਲਾਂ ਵੀ ਚੱਲੀ ਸੀ।
ਉਹ ਜਿਹੜੀ ਪਹਿਲਾਂ ਵੀ ਚੱਲੀ ਆ।
ਉਹਦੇ ਚ ਤੁਸੀਂ ਪਲਾਂਟਰ ਲੈ ਸਕਦੇ ਹੋ, ਸੁਪਰ ਸੀਡਰ ਵੀ ਹੈਗਾ ਉਹਦੇ ਚ।
ਠੀਕ ਹੈ ਜੀ,
ਉਹਦੇ ਚ ਮਤਲਬ ਸਾਰੇ ਇੰਪਲੀਮੈਂਟ ਹੈਗੇ ਨੇ।
ਆਪਣਾ ਜਿਹੜਾ ਲੇਜ਼ਰ ਕਰਾ ਨਹੀਂ ਹੈਗਾ ਉਹਦੇ 'ਚ ਜਿਹੜਾ ਸਪਰੇਅਰ ਹੈਗਾ।
ਨਹੀਂ, ਉਹ 'ਚ ਸਿਸਟਮ ਕੀ ਆ?
ਸਿਸਟਮ ਉਹਦੇ 'ਚ ਇੰਡੀਵਿਜੂਅਲ ਕਸਟਮਰ ਹੈ ਜੀ, ਇੱਕ ਸਿੰਗਲ ਕਸਟਮਰ ਹੈ ਤੇ ਸਿੰਗਲ ਹੀ ਸੰਦ ਮਿਲਣਾ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਜੀ।
ਇੱਕੇ ਮਿਲਣਾ, ਉਹ 'ਚ ਸਬਸਿਡੀ 50% ਹੈ ਜੀ।
ਠੀਕ ਹੈ ਜੀ।
ਠੀਕ ਹੈ, ਜਿਹੜਾ ਮਤਲਬ ਐਸਸੀ ਭਾਈਚਾਰੇ ਨੇ ਉਹਨਾਂ ਨੂੰ ਮਿਲਣਾ 50% ਤੇ ਇਹਦੇ 'ਚ ਵੀ ਗਰੁੱਪ ਸਿਸਟਮ ਭਰਿਆ ਜਾਂਦਾ, ਪਰ ਭਰਨ ਦਾ ਕੋਈ ਐਡਾ ਮਤਲਬ ਠੀਕ ਹੈ, ਜਿਹਨੇ ਭਰਨਾ ਭਰ ਸਕਦਾ, ਪਰ ਉਹ 'ਚ ਵੀ 40% ਹੀ ਸਬਸਿਡੀ ਹੈ। ਉਹ 'ਚ ਕੋਈ ਸਬਸਿਡੀ ਇਹ ਨਹੀਂ ਵੀ ਗਰੁੱਪ ਸਿਸਟਮ 'ਚ 80% ਹੈ, ਉਹ ਨਹੀਂ ਹੈਗਾ, ਹੈਗੀ 40% ਹੀ ਹੈ।
ਇੱਕ ਮਾੜਾ ਜਿਹਾ ਚਾਨਣਾ ਭਤੀਜ ਹੋਰ ਪਾ ਦੇ ਵੀ ਜਿਨ੍ਹਾਂ ਨੇ ਪਹਿਲਾਂ ਸਬਸਿਡੀਆਂ ਲਈਆਂ ਹੋਈਆਂ ਨੇ ਬੰਦਿਆਂ ਨੇ, ਜੇ ਉਹਨਾਂ ਨੂੰ ਕਿੰਨਾ ਟਾਈਮ ਬਾਅਦ ਮਿਲੂਗੀ ਫਿਰ?
ਜੇ ਤਾਂ ਲਈ ਹੈ ਇੰਡੀਵਿਜੂਅਲ ਕਸਟਮਰ ਨੇ, ਅੱਛਾ ਜੀ, ਉਹਨੂੰ ਤਾਂ 2 ਸਾਲ ਨਹੀਂ ਮਿਲ ਸਕਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਕੋਈ ਸੰਦ ਵੇਚਿਆ ਨਾ ਹੋਵੇ, ਬਲੈਕ ਲਿਸਟ ਨਾ ਹੋਵੇ, ਕਹਿਣ ਦਾ ਮਤਲਬ ਸਿੰਪਲ ਜਿਹਾ। ਤੇ ਜੇ ਬੰਦੇ ਨੇ ਲਈ ਹੈ ਗਰੁੱਪ ਸਿਸਟਮ 'ਚ, ਉਹਨੂੰ 5 ਸਾਲ ਹੈ ਜੀ।
ਉਹਨੂੰ 5 ਠੀਕ ਹੈ।
ਜੋ ਸਾਨੂੰ ਨੌਲੇਜ ਹੈ, ਹਾਂ। ਜਿੰਨਾ ਕਿ ਸਾਨੂੰ ਪਤਾ ਹੈ ਹਨਾ, ਬਾਕੀ ਚਲੋ ਬਦਲ ਜਾਂਦੇ ਨੇ, ਕਹਿ ਨਹੀਂ ਸਕਦੇ।
ਗੱਲ ਇਹ ਆ ਵੀ ਸਬਸਿਡੀਆਂ ਦਾ ਜਿੱਥੇ ਤੱਕ ਕੰਸਰਨ ਹੈਗਾ, ਇੰਨੇ ਤਰ੍ਹਾਂ ਦੀਆਂ ਪੰਜਾਬ 'ਚ ਸਕੀਮਾਂ ਨੇ, ਜੇ ਮੈਂ ਗਿਣਤੀ 'ਚ ਤੁਹਾਨੂੰ ਦੱਸਾਂ ਨਾ, ਕਹਿੰਦੇ ਵੀ 21,000 ਸਕੀਮ ਚੱਲ ਰਹੀ ਆ ਪੰਜਾਬ 'ਚ। ਇੰਨੀਆਂ ਸਕੀਮਾਂ ਨੇ, ਸੱਚਾਈ ਆ, ਇੰਨੀਆਂ ਸਕੀਮਾਂ ਨੇ ਜਿਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ। ਆਪਾਂ ਦਾ ਜਿੰਨੇ ਕੁ ਗੂੰਗੇ ਬੋਲੇ ਆ, ਦੋ ਤਿੰਨ ਸਕੀਮਾਂ ਦਾ ਪਤਾ ਹੈ ਜਿਹੜੀਆਂ ਮੋਟੀਆਂ ਨਿਗਾਹ 'ਚ ਆ ਜਾਂਦੀਆਂ ਨੇ, ਜ਼ਿਮੀਂਦਾਰ ਨੂੰ ਵਾਰਾ ਖਾਂਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਲੀਆਂ। ਮਤਲਬ ਕਿ ਇੱਕ ਤਾਂ ਹੋ ਗਈ ਉਹ ਕੱਲੇ ਸੰਦ ਵਾਲੀ।
ਹਾਂਜੀ ਬਿਲਕੁਲ।
ਦੂਜੀ ਹੋ ਗਈ ਉਹ ਜਿਹੜੀ 30 ਲੱਖ ਵਾਲੀ, ਚਾਹੇ ਕੱਲਾ ਲੈ ਲਵੇ ਕੱਲਾ ਵੀ ਲੈ ਸਕਦਾ ਉਹਨੂੰ।
ਕੱਲਾ ਲੈ ਲਓ, ਚਾਹੇ group 'ਚ ਲੈ ਲਓ, ਬਿਲਕੁਲ। ਕੱਲਾ ਵੀ ਲੈ
ਅਗਲੀ ਆ ਗਈ ਜਿਹੜੀ ਇਹਦੇ ਵਾਲੀ smam ਵਾਲੀ ਆਉਂਦੀ ਆ, ਹਨਾ?
ਹਾਂ, ਉਹ ਕੱਲ ਸ਼ੁਰੂ ਹੋਈ ਹੈ 28 ਤਰੀਕ ਤੋਂ, ਕੱਲ 28 5 ਵਜੇ ਤੋਂ ਲੈ ਕੇ ਉਹ 12 ਤਰੀਕ ਹੀ ਲਾਸਟ ਡੇਟ ਹੈ। ਇਹਦੀ ਵੀ 12 ਹੀ ਹੈ, ਮਤਲਬ ਡੇਟ ਲਾਸਟ ਦੋਨਾਂ ਦੀ ਸੇਮ ਹੈ।
ਅੱਛਾ, ਡੇਟ ਭਾਈ ਫਿਲਹਾਲ ਇਹਦੀ 12 ਹੀ ਆ। ਅਗਲੀ ਗੱਲ ਆ ਗਈ ਹੁਣ ਭਰ ਭਰਈਆ ਕਰਨ ਦੀ। ਦੇਖੋ ਵੀਰੇ, ਬਹੁਤ ਬੰਦਿਆਂ ਦੇ ਮਿੰਟੂ ਨੂੰ ਫੋਨ ਆਏ, ਭਾਈ ਸਾਡੇ ਤਾਂ ਕੋਈ ਭਰਦਾ ਹੀ ਨਹੀਂ। ਫਿਰ ਹੁਣ ਮੈਂ ਕਿਹੜਾ ਯਾਰ ਕੋਈ ਜਾਂ ਇਹ ਰਾਸ਼ਟਰਪਤੀ ਲੱਗਿਆ ਵੀ ਆਰਡੀਨੈਂਸ ਜਾਰੀ ਕਰਦੀ ਹੈ ਵੀ ਕਿਉਂ ਨਹੀਂ ਭਰਦੇ। ਇਹ ਇੰਡੀਵਿਜੂਅਲਿਟੀ, ਅਗਲਾ ਭਰਦਾ ਨਹੀਂ ਭਰਦਾ। ਨੰਬਰ 2 ਤੇ ਇਹ ਮੈਂ ਕਲੈਰਿਟੀ ਦੇ ਦਾਂ ਸਿੱਧੀ ਜੀ, ਜਿਹੜੀ ਅਸੀਂ ਨਾਭੇ ਤੇ ਅਮਲੋਹ 'ਚ ਭਰਾਂਗੇ, ਉਹ ਭਾਈ ਅਸੀਂ ਤਾਂ ਭਰਾਂਗੇ ਜਿਹੜਾ ਬੰਦਾ ਸਵਰਾਜ ਟਰੈਕਟਰ ਲਊਗਾ। ਕਿਉਂ ਜੀ?
ਬਿਲਕੁਲ।
ਐਡੇ ਕੋਈ ਵੀ ਹੱਡ ਤੜਾਉਣ ਨੂੰ ਤਾਂ ਵਿਹਲਾ ਹੈ ਨਹੀਂ, ਹੁਣ ਇਹਦਾ ਸਾਰੀ ਦਿਹਾੜੀ ਫੁੱਟ ਜਾਂਦੀ ਆ ਬੰਦੇ ਦੀ। ਕਿਉਂ ਜੀ?
ਬਿਲਕੁਲ, ਜਿਹੜਾ ਸੁਪਰ ਸੀਡਰ ਹੈ ਉਹ ਸਵਰਾਜ ਦਾ ਹੀ ਹੈ, ਮਤਲਬ ਜੋ ਜੋ ਸਵਰਾਜ ਦਾ ਹੁੰਦਾ ਅਸੀਂ ਸਵਰਾਜ ਦਾ ਹੀ ਦਵਾਂਗੇ ਹਨਾ। ਜੇ ਤੁਸੀਂ ਬਾਹਰੋਂ ਲਓਗੇ ਤਾਂ ਬਾਹਰ ਵੀ ਭਰਦੇ ਹੀ ਨੇ ਵੀਰੇ ਸਾਰੇ ਹਨਾ, ਅਸੀਂ ਵੀ ਭਰਦੇ ਆ, ਹਰੇਕ ਬੰਦੇ ਨੇ ਚਲੋ ਕੰਮ ਕਰਨਾ।
ਨਾਲੇ ਯਾਰ ਮੇਰੀ ਗੱਲ ਸੁਣ, ਜਿਹੜਾ ਬੰਦਾ ਭਰੂਗਾ ਉਹ ਖੱਟ ਲੂਗਾ। ਕੋਈ ਹਾਲੈਂਡ ਵਾਲਾ ਭਰੇ, ਕੋਈ ਜੌਂਡੀਅਰ ਵਾਲਾ ਭਰੇ, ਜਿਹੜਾ ਕੋਈ ਮਿਹਨਤ ਕਰੂਗਾ।
ਬਸ, ਉਹ ਤਾਂ ਹੈ ਜੀ, ਹਾਂ।
ਹੁਣ ਸਭ ਨਾਲੋਂ ਸਸਤਾ ਰੀਜ਼ਨੇਬਲ ਰੇਟ ਦਾ ਟਰੈਕਟਰ ਆ। ਤਿੰਨ ਚਾਰ ਬੰਦੇ ਅਸੀਂ ਹੁਣ ਵੀਡੀਓ ਬਣਾਉਣ ਲੱਗੇ ਪਏ ਆ, 5-4 ਦਿਨ ਹੋ ਗਏ ਇਹਨੂੰ ਵਿਚਾਰੇ ਨੂੰ ਫੋਨ ਤੇ ਕੌਲਾ ਖਵਾਉਂਦੇ ਨੂੰ, ਭਰ ਲਾ, ਲਿਆਈ OTP। ਉਹਦਾ ਵੀ ਬ੍ਰਦਰ ਕੋਈ ਮੁੱਲ ਆ। ਕੋਈ ਵੀ ਬੰਦਾ ਕੰਮ ਤਾਂ ਕਰਦਾ ਜੇ ਉਹਦਾ ਕੋਈ ਸੰਦ ਵਿਕਦਾ, ਉਹਨੂੰ ਫਾਇਦਾ ਹੁੰਦਾ। ਬਾਕੀ ਰਹੀ ਗੱਲ ਜ਼ਿਮੀਂਦਾਰ ਦੇ ਹੱਕ ਪੱਖ ਦੀ, ਹਮੇਸ਼ਾ ਅਸੀਂ ਸਰਵਿਸ ਲਈ ਕਮਿਟਡ ਆ, ਸਰਵਿਸ ਤੋਂ ਨਾ ਕਦੇ ਭੱਜਿਆ ਨਾ ਕਦੇ ਭੱਜਣਾ। ਪਰ ਕੰਮ ਭਾਈ ਅਗਲਾ ਤਾਂ ਹੀ ਕਰੂਗਾ ਜੇ ਸੰਦ ਲਊਗਾ। ਹੁਣ ਸਬਸਿਡੀ ਮਿੰਟੂ ਤੋਂ ਭਰਾ ਕੇ ਲੈ ਜਾਣ, ਚੜ੍ਹਿਆ ਫਿਰ ਅਗਲਾ ਜੌਂਡੀਅਰ ਤੇ। ਉਹ ਬਾਈ ਕਲੀਅਰ ਕੱਟ ਜੀ ਕੋਰੀ ਗੱਲ ਆ, ਆਪਾਂ ਨੂੰ ਵਾਰਾ ਨਹੀਂ ਖਾਂਦਾ, ਨਹੀਂ?
ਬਿਲਕੁਲ ਜੀ, ਬਿਲਕੁਲ।
ਹੁਣ ਅਗਲੀ ਗੱਲ, ਹੋਰ ਕੁਝ ਰਹਿ ਤਾਂ ਨਹੀਂ ਗਿਆ?
ਨਹੀਂ, ਹੋਰ ਕੁਝ ਨਹੀਂ। ਇੱਕ ਵੀਰੇ ਬੇਨਤੀ ਹੈ ਸਾਰਿਆਂ ਨੂੰ, ਇਹ ਜਿੰਨਾ ਕੁ ਮੈਨੂੰ ਪਤਾ ਹੈ, ਕੱਲੇ ਕਿਸੇ ਵੀ ਟਰੈਕਟਰ ਤੇ ਸਬਸਿਡੀ ਹੈ ਨਹੀਂ। ਮੈਨੂੰ ਬਹੁਤ ਫੋਨ ਆਏ ਨੇ, ਮੈਨੂੰ ਐਂ ਲੱਗਦਾ ਮੈਨੂੰ ਡੇਲੀ ਦਾ 100 125 ਕਾਲ ਆ ਰਹੀ ਹੈ ਸਿਰਫ ਇਹੀ ਚੱਕਰ 'ਚ ਵੀ ਜੀ ਸਾਨੂੰ ਕੱਲੇ ਟਰੈਕਟਰ ਤੇ ਸਬਸਿਡੀ, ਕੱਲੇ ਟਰੈਕਟਰ ਤੇ ਅੱਛਾ ਕੋਈ ਸਬਸਿਡੀ ਨਹੀਂ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ। ਨਾ, ਨਾ,
ਉਹ ਜੇ ਗਰੁੱਪ ਚਲਾਓਗੇ 30 ਲੱਖ ਦਾ ਸੰਦ ਉਹਦੇ ਵਿੱਚ ਮਿਲੂਗੀ, ਅਦਰਵਾਈਜ਼ ਕੱਲੇ ਟਰੈਕਟਰ ਤੇ ਕੋਈ ਸਬਸਿਡੀ ਨਹੀਂ। ਪਿੱਛੇ ਜੇ ਚੱਲੀ ਸੀ, ਉਹਦੇ ਬਾਰੇ ਨਹੀਂ ਸਾਨੂੰ ਪਤਾ, ਹੁਣ ਹੈ ਨਹੀਂ, ਤਾਂ ਅਸੀਂ ਉਦਾਂ ਹੀ ਦੱਸ ਰਹੇ ਹਾਂ ਵੀ ਹੈ ਨਹੀਂ ਹੁਣ ਕੋਈ।
ਅਗਲੀ ਗੱਲ ਮੈਂ ਇਹ ਐਡ ਆਨ ਕਰਦਾ ਵੀ ਸਬਸਿਡੀ ਗਵਰਨਮੈਂਟ ਦੇ ਹੱਥ ਆ। ਉਹ ਬੈਠਾ ਭਤੀਜ ਸਾਡਾ ਰੰਨੋ ਵਾਲੇ ਬਿੰਦਰ, ਸਬਸਿਡੀ ਹੁਣ ਉਹਦੀ ਵੀ ਹੁਣੀ ਭਰਨ ਲੱਗਿਆ, ਬੱਤਾ ਵਿਚਾਰਾ ਲਿਆਇਆ। ਸਬਸਿਡੀ ਮੰਨ ਲਓ ਭਰਤੀ, ਇਹ ਹੱਥ ਵੱਸ ਆ ਸਾਰਾ ਗਵਰਨਮੈਂਟ ਦੇ, ਕਿਹਦੀ ਨਿਕਲਦੀ ਆ, ਕਿਹਦੀ ਨਹੀਂ ਨਿਕਲਦੀ। ਕਿਸੇ ਬੰਦੇ ਦੇ ਚਲੋ ਪਿਆਰ ਸਤਿਕਾਰ 100 ਲਿੰਕ ਵੀ ਨੇ, ਉਹ ਸਾਰਾ ਹੈਗਾ ਆਫ the record ਗੱਲਾਂ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਜਿਹੜਾ ਸਾਡਾ ਕੰਮ ਆ, ਇੱਥੋਂ ਅਗਲੇ ਤੋਂ ਜੈਨੂਅਨ ਫੀਸ ਲੈਣਾ, ਸਰਕਾਰ ਦੇ ਖਾਤੇ 'ਚ ਪਾ ਦੇਣਾ, ਉਹਨੂੰ ਰਜਿਸਟਰਡ ਕਰ ਦੇਣਾ, ਅੱਗੇ ਸਾਰਾ ਕੰਮ ਆ ਜਾਂਦਾ ਸਰਕਾਰ ਦੇ ਹੱਥ ਦਾ, ਨਹੀਂ?
ਆਪਣੀ ਚਾਚਾ ਇਹਦੇ 'ਚ ਇੱਕ ਹੋਰ ਵੀ ਹੈ, ਜਿੰਨਾ ਅਸੀਂ ਭਰਾਂਗੇ, ਨਾਭੇ ਤੇ ਅਮਲੋਹ ਤਹਿਸੀਲ ਦੇ ਜਿੰਨੇ ਜ਼ਿਮੀਂਦਾਰਾਂ ਦੇ ਅਸੀਂ ਭਰਾਂਗੇ, ਅਸੀਂ ਉਹਨਾਂ ਨੂੰ 5000 ਦੀ ਬਲਕਿ ਸਲਿੱਪ ਵੀ ਦਿੰਨੇ ਆ ਨਾਲ ਹੀ, ਜਾਂ ਉਹਨਾਂ ਨੂੰ ਫੋਨ 'ਚ ਫੋਟੋ ਖਿੱਚ ਕੇ ਦਿੰਨੇ ਆ ਜਾਂ ਆਪਾਂ ਸਲਿੱਪ ਦਿੰਨੇ ਆ। ਉਹਨਾਂ ਦੀ ਹੀ ਪ੍ਰੋਫਾਈਲ 'ਚ ਖੋਲ੍ਹ ਕੇ ਉਹਨਾਂ ਨੂੰ ਦਿਖਾਉਂਦੇ ਆ, ਟੋਕਨ ਅਮਾਉਂਟ ਪੇਡ ਲਿਖ ਕੇ ਆਉਂਦਾ। ਚਾਚਾ ਜੀ ਵੀਡੀਓ 'ਚ ਐਡ ਵੀ ਕਰ ਦੇਣਗੇ ਉਹ ਨਾਲ, ਉਹ ਤੁਸੀਂ ਕਲਿੱਪ ਐਡ ਕਰ ਦਿਓ ਤੇ ਉਹ ਹੈਗੀ ਆ, ਉਹ ਅਸੀਂ ਦਿਖਾਉਂਦੇ ਆ। ਇਹ ਨਹੀਂ ਹੈਗਾ ਵੀ ਕੋਈ ਵੀ ਲੁਕੋ ਵਾਲਾ ਕੰਮ ਨਹੀਂ ਹੈਗਾ, ਸਾਰਾ ਕੰਮ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕੀਤਾ।
ਨਾ ਨਾ, ਅਗਲੇ ਦਾ ਯਾਰ ਸਿੱਧਾ ਸਕੈਨ ਹੋ ਕੇ ਅਗਲੇ ਦੇ ਖਾਤੇ 'ਚੋਂ ਵੀ ਕੱਟ ਜਾਂਦੀ ਆ।
ਮੈਸੇਜ ਵੀ ਆਊਗਾ ਬਕਾਇਦਾ।
ਜਿਹੜਾ ਕੋਈ ਗੂਗਲ ਪੇ ਨਹੀਂ ਚਲਾਉਂਦਾ, ਬੜੇ ਸਿਆਣੇ ਬੰਦੇ ਨੇ ਜਿਨ੍ਹਾਂ ਨੂੰ ਮੋਬਾਈਲ ਦੂਜਾ ਹੁੰਦਾ ਜਾਂ ਕੋਈ ਹੋਰ ਰੀਜ਼ਨ ਹੁੰਦਾ, ਉਹ ਭਾਈ ਇਹ ਭਰ ਦਿੰਦਾ, ਇਹਨੂੰ ਅਗਲਾ ਪੈਸੇ ਦੇ ਦਿੰਦਾ। ਗੱਲ ਤਾਂ ਇਹ ਆ ਵੀ ਗਵਰਨਮੈਂਟ ਦੇ ਖਾਤੇ 'ਚ ਪੈਸੇ ਪੈਂਦੇ ਨੇ, ਬੰਦਾ ਰਜਿਸਟਰਡ ਹੁੰਦਾ, ਪ੍ਰੋਪਰ ਡਾਕੂਮੈਂਟੇਸ਼ਨ ਨਾਲ ਹੁੰਦਾ, ਉਹਦੇ ਕੋਲ ਜੋ ਸਰਕਾਰ ਦੀਆਂ ਸ਼ਰਤਾਂ ਨੇ ਉਹਦੇ ਤੇ ਆਪਾਂ ਖਰੇ, ਜ਼ਿਮੀਂਦਾਰ ਵੀ ਉਤਰਦਾ, ਆਪਾਂ ਵੀ ਖਰੇ ਉਤਰਦੇ ਆ। ਆ ਜਾ ਭਤੀਜ, ਆ ਮੁੰਡੇ ਦੇ ਵੀ ਮਾੜੇ ਜਿਹੇ ਦਰਸ਼ਨ ਕਰਾਉਣੇ, ਆ ਜਾ। ਠੰਡਾ ਹੈ, ਜਕਦਾ ਹੈ ਭਾਈ ਕਹਿੰਦੇ। ਸੋ ਮੇਰਾ ਖਿਆਲ ਹੈ ਰਹਿ ਤਾਂ ਨਹੀਂ ਗਿਆ ਕੁਛ?
ਨਹੀਂ ਜੀ, ਕੁਛ ਨਹੀਂ ਰਿਹਾ, ਠੀਕ ਹੈ ਸਾਰਾ।
ਆ ਸੀ ਵੀਰੇ ਸਕੀਮਾਂ ਜਿੰਨੀਆਂ ਕੁ ਸਾਨੂੰ ਪਤਾ ਹੈ, ਪਰ ਮੈਂ ਇਹ ਵੀ ਕਹਿਣਾ ਹਜ਼ਾਰਾਂ ਹੀ ਸਕੀਮਾਂ ਨੇ ਜਿਹੜੀਆਂ ਫਾਰਮਰ ਨੂੰ ਪਤਾ ਹੀ ਨਹੀਂ ਲੱਗਦੀਆਂ। ਸਾਡੀ ਤਾਂ ਇਹੀ ਕੋਸ਼ਿਸ਼ ਹੁੰਦੀ ਆ ਕਿ ਭਾਈ ਹਰੇਕ ਚੀਜ਼ ਜ਼ਿਮੀਂਦਾਰ ਤੱਕ ਪਹੁੰਚਾਈਏ ਤੇ ਕੰਮ ਆ ਯਾਰ, ਰੁਜ਼ਗਾਰ ਆ, ਕਰਨਾ ਹੀ ਆ, ਰੋਟੀ ਤਾਂ ਖਾਣੀ ਆ। ਮੇਰਾ ਖਿਆਲ ਹੈ ਬਹੁਤ ਆ, ਨਹੀਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।